ਆਮ ਆਦਮੀ ਪਾਰਟੀ ਬਾਰੇ ਕੀ ਕਹੋਗੇ?
ਆਮ ਆਦਮੀ ਪਾਰਟੀ ਦਾ ਛੱਡੋ ਜੀ, ਮੱਥਾ ਟੇਕਦੇ ਹਾਂ ਆਮ ਆਦਮੀ ਪਾਰਟੀ ਨੂੰ, ਹੱਥ ਜੋੜਦੇ ਹਾਂ, ਬੇਨਤੀ ਕਰਦੇ ਹਾਂ, ਆਪੇ ਆਪ ਚਲੇ ਜਾਓ, ਨਹੀਂ ਤਾਂ ਪਛੱਤਰ ਖਾ ਕੇ ਜਾਓਗੇ।
ਤੁਸੀਂ ਕਹਿੰਦੇ ਆ ਵੀ ਸਾਢੇ ਤਿੰਨ ਸਾਲ ਚ ਕੰਮ ਨਹੀਂ ਹੋਇਆ, ਭਗਵੰਤ ਮਾਨ ਕਹਿੰਦੇ ਰੰਗਲਾ ਪੰਜਾਬ ਬਣ ਗਿਆ।
ਰੰਗਲਾ ਪੰਜਾਬ ਕਿਹੜਾ ਬਣ ਗਿਆ? ਉੱਥੇ ਜਾ ਕੇ ਪਹਿਲਾਂ ਪਾਈਆਂ ਕੇਜਰੀਵਾਲ ਦੀ ਕੁੜੀ ਦੇ ਵਿਆਹ ਤੇ, ਪਹਿਲਾਂ ਇਹ ਦੋਨੇ ਆਦਮੀ ਨਾਲ ਨਹੀਂ ਇੰਜ ਕਰਦੇ ਰਹੇ ਹੈ। ਤੂੰ ਮੁੱਖ ਮੰਤਰੀ ਹੈ ਕਿ ਡਾਂਸਰ ਹੈ ਤੂੰ? ਮੁੱਖ ਮੰਤਰੀ ਆਪਣਾ ਪ- ਪ- ਆਪਣਾ ਅਮਰਿੰਦਰ ਸਿੰਘ ਵੀਰੇ ਹੈ, ਕਿੰਨੀਆਂ ਕੁ ਪਹਿਲਾਂ ਪਾਈਆਂ ਜਾ ਕੇ ਸੋਨੀਆ ਗਾਂਧੀ ਦੇ ਘਰ ਜਾ ਕੇ ਉਹਨੇ ਹੈਂ। ਤੂੰ ਵੱਖਰੇ ਹੀ ਮਾਰੇ ਮੁੱਖ ਮੰਤਰੀ, ਤੈਨੂੰ ਸ਼ਰਮ ਨਹੀਂ ਆਉਂਦੀ ਨੱਚਦੇ ਵੇ? ਤੂੰ ਆਪਣੇ ਅਹੁਦੇ ਦੀ ਗਰਿਮਾ ਦਾ ਧਿਆਨ ਰੱਖ ਥੋੜਾ ਅਹੁਦੇ ਦਾ।
ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਨੂੰ ਰਾਜ ਸਭਾ ਮੈਂਬਰ ਭੇਜਿਆ ਸੀ, ਹੁਣ ਐਮਐਲਏ ਕਿਉਂ ਬਣਾ ਰਹੇ ਆ?
ਹਾਂਜੀ, ਇਹ ਤਾਂ ਬੇਵਕੂਫ ਹੈ ਜਿਹੜਾ ਐਮਐਲਏ ਟਿਕਟ ਲੈ ਕੇ ਬਹਿ ਗਿਆ। ਤੂੰ ਤਾਂ ਐਮਪੀ ਹੈ, ਐਮਪੀ ਤੋਂ ਐਮਐਲਏ ਦੇ ਆ ਗਿਆ, ਤੈਨੂੰ ਸ਼ਰਮ ਨਹੀਂ ਹੈ ਟਿਕਟ ਲੈਂਦੇ ਨੂੰ? ਤੇਰੀ ਭਲੀ ਤਾਂ ਦੇਣੀ ਦੇਣੀ ਆ, ਚਾਹੇ ਤੂੰ ਹਾਰ ਚਾਹੇ ਤੂੰ ਜਿੱਤ, ਤੈਨੂੰ ਅਸਤੀਫਾ ਦੇਣਾ ਹੀ ਪੈਣਾ ਹੈ।
ਕਾਹ ਤੋਂ ਦੇਣਾ ਪੈਣਾ?
ਕਿਉਂ ਕੇਜਰੀਵਾਲ ਨੂੰ ਨਹੀਂ ਵਾੜਨਾ ਵਿੱਚ?
ਹੂੰ
ਕੇਜਰੀਵਾਲ ਅਸਤੀਫਾ ਦੇ ਤਾਂ ਕੇਜਰੀਵਾਲ ਵੜੂਗਾ ਅੰਦਰ। ਇੱਜ਼ਤ ਮਾਨ ਮੇਰੀ ਪਾਰਟੀ ਮੈਨੂੰ ਦਿੱਤੀ ਨਹੀਂ ਹੈ, ਇਸ ਕਰਕੇ ਮੈਨੂੰ ਭਟਕਣਾ ਪਿਆ ਇੱਧਰ ਆ ਕੇ। ਸੰਜੀਵ ਅਰੋੜਾ ਜਿਹੜਾ ਆਮ ਆਦਮੀ ਪਾਰਟੀ ਦਾ ਖੜਿਆ ਹੈ, ਉਹ ਆਧਾਰ ਕਾਰਡ ਪ- ਲੁਧਿਆਣੇ ਦਾ ਕਿ ਉਹ ਗੁੜਗਾਉਂ ਦਾ ਹੈ? ਮੈਨੂੰ ਦੱਸੋ ਤੁਸੀਂ ਜਰਾ ਪਹਿਲੇ। ਉਹਦਾ ਇੰਡਸਟਰੀਸਟ ਬੰਦਾ ਹੈ, ਉਹਨੇ ਇੰਡਸਟਰੀ ਲਾਣੀ ਹੈ, ਤੁਹਾਡੇ ਵਰਕਰ ਸਾਰੇ ਖਾ ਜਾਏਗਾ। ਅੱਗੇ ਉਹ- ਉਹਨਾਂ ਨੇ ਚੇਅਰਮੈਨ ਹੀ ਖਾ ਲੀਆਂ, ਇਹ ਤੁਹਾਡੇ ਕੰਮ ਖਾ ਜਾਏਗਾ। ਮੈਂ ਲੁਧਿਆਣੇ ਐਂਟਰੀ ਕੀਤੀ, ਬੱਸ ਤੇ ਆਇਆ, ਚਾਰ ਚਾਰ ਤਿੰਨ ਤਿੰਨ ਫੁੱਟ ਪਾਣੀ ਖੜਿਆ ਪਿਆ। ਉਹ ਆਹ ਤਾਂ ਕੰਮ ਕਰ ਲਓ ਤੁਸੀਂ, ਹੋਰ ਕੀ ਕੰਮ ਕਰੋਗੇ?
ਹੂੰ
ਤੁਹਾਡੇ ਕੋਲ ਕੰਮਾਂ 'ਚ ਬੱਚੇ ਕੀ ਆ? ਆਹ ਦੇਖੋ ਜਗ੍ਹਾ ਬਾਹਰ ਦੇਖੋ ਕਿੰਨਾ ਪਾਣੀ ਖੜਿਆ ਪਿਆ।
ਹੂੰ
ਸਰਕਾਰ ਤੁਹਾਡੀ ਹੈ, ਮੁੱਖ ਮੰਤਰੀ ਉਰੇ ਬੈਠਾ, ਕੇਜਰੀਵਾਲ ਉਰੇ ਬੈਠਾ, ਸੰਜੀਵ ਅਰੋੜਾ ਬੈਠੇ, ਪਹਿਲੇ ਪਾਣੀ ਦਾ ਕੱਢ ਦਿਓ ਸੜਕਾਂ ਦੇ ਉੱਪਰ।
ਜੇ ਤੁਸੀਂ ਆਸ਼ੂ ਨੂੰ ਜਿਤਾ ਦਿਓਗੇ, ਕਿਹੜੇ ਕੰਮ ਕਰਾ ਲਓਗੇ? ਸਰਕਾਰ ਤਾਂ ਇਹਦੀ ਹੈ ਨਹੀਂ।
ਤੁਸੀਂ ਤੁਸੀਂ ਸਾਢੇ ਤਿੰਨ ਸਾਲਾਂ 'ਚ ਕੀ ਕੰਮ ਕਰਤਾ?
ਹਾਂ,
ਤੁਸੀਂ ਕੀ ਕੰਮ ਕੀਤਾ ਸਾਢੇ ਤਿੰਨ ਸਾਲਾਂ 'ਚ? ਮੈਨੂੰ ਦੱਸੋ ਤਾਂ ਸਹੀ ਜਰਾ।
ਤੇ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਹੈ ਵੀ ਹੋ, ਕੋਈ ਕੰਮ ਕੀਤਾ ਵੀ ਹੈ?
ਮੈਨੇ ਤਾਂ ਇੰਨਾ ਕੰਮ ਕੀਤਾ ਹੈ ਮਹਾਰਾਜ, ਪਟਿਆਲੇ ਜਾ ਕੇ ਪੁੱਛੋ ਤਾਂ ਸਹੀ, ਮੇਰਾ ਨਾਮ ਬੋਲਦੇ ਪਟਿਆਲੇ ਜਾ ਕੇ ਰਘੂ ਮਾਜਰੇ 'ਚ। ਇਹ ਤਾਂ ਮੇਰੀ ਕਦਰ ਨਹੀਂ ਕੀਤੀ ਇਹਨਾਂ ਨੇ। ਦਿੱਲੀ ਦੇ ਬੰਦੇ ਲਿਆ ਕੇ ਤੁਸੀਂ ਬਿਠਾਈ ਜਾ ਰਹੇ ਹੋ। ਸਾਡੇ ਵਰਕਰ ਮਰ ਗਏ, ਸਾਡੇ ਵਰਕਰ ਅਨਪੜ੍ਹ ਹੈ। ਤੁਸੀਂ ਹੀਨ ਭਾਵਨਾ ਸਾਡੇ ਪਾਰਟੀ ਵਿੱਚ ਪੈਦਾ ਕਰ ਰਹੇ ਹੋ, ਹੀਨ ਭਾਵਨਾ ਵੀ ਅਸੀਂ ਕਿਸੇ ਕੰਮ ਜੋਗੇ ਨਹੀਂ ਹੈ।
ਜਿਹੜੀ ਮਲਹੋਤਰਾ ਸੀ ਲੜਕੀ, ਉਹ ਪ੍ਰੀਤੀ ਮਲਹੋਤਰਾ, ਉਹਨਾਂ ਨੇ ਉਹ ਅਕਾਲੀ ਦਲ 'ਚ ਆਵੜੇ।
ਪ੍ਰੀਤੀ ਮਲਹੋਤਰਾ ਸਾਡੀ ਭੈਣ ਸੀ, ਉਹ ਉਹ ਤਾਂ ਇੱਜ਼ਤਮੰਦ ਹੈ ਨਾ, ਘੱਟੋ ਘੱਟ ਬਾਦਲ ਨੇ ਉਹਦੀ ਰਿਸਪੈਕਟ ਤਾਂ ਕੀਤੀ ਹੈ। ਇਹਨਾਂ ਨੇ ਕੀ ਰਿਸਪੈਕਟ ਕੀਤੀ ਉਹਦੀ? ਜ਼ਮੀਨ ਤੇ ਜਿਹੜੀ ਜਨਾਨੀ ਬੈਠ ਜਾਵੇ ਆਪਣੇ ਹੱਕਾਂ ਵਾਸਤੇ, ਆਪਣੇ ਪੰਜਾਬ ਦੇ ਹੱਕਾਂ ਵਾਸਤੇ, ਉਸ ਤੋਂ ਬਾਅਦ ਹੁਣ ਦੱਸੋ ਕੀ ਜਲੀਲ ਕਰੋਗੇ ਇਸ ਤੋਂ ਬਾਅਦ ਲੋਕਾਂ ਦੇ?
ਹੁਣ ਤੁਸੀਂ ਲੁਧਿਆਣੇ ਦੇ ਲੋਕਾਂ ਨੂੰ ਕੀ ਕਹੋਗੇ ਅੱਜ?
ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਆਸ਼ੂ ਨੂੰ ਜਿਤਾਓ। ਆਸ਼ੂ ਬੰਦਾ ਵਧੀਆ, ਬਹੁਤ ਵਧੀਆ ਬੰਦਾ ਹੈ, ਇਹ ਤੁਹਾਡੇ ਕੰਮ ਆਊਗਾ। ਜੇ ਨਹੀਂ ਕੰਮ ਆਏਗਾ, ਦੋ ਹਜ਼ਾਰ ਸਤਾਈ 'ਚ ਮੈਂ ਇਹਦੇ ਹੱਕ 'ਚ ਨਹੀਂ ਆਣਾ, ਬਿਲਕੁਲ ਨਹੀਂ ਆਣਾ। ਸਮਝ ਨਾ ਹੋਏਗਾ ਕੰਮ ਮਿਲੇਗਾ ਸਤਿਕਾਰ, ਨਾ ਹੋਣੇ ਕੰਮ ਨਾ ਮਿਲੇਗਾ ਸਤਿਕਾਰ, ਦੋਨੇ ਹੀ ਬੇੜਾ ਗਰਕ ਹੈ ਦੋਨਾਂ ਦਾ ਜੀ।
ਦੋਨੇ ਨਹੀਂ ਮਿਲਣੇ। ਅੱਛਾ ਜੀ, ਇਹ ਤਾਂ ਕਹਿੰਦੇ ਆਮ ਲੋਕਾਂ ਦੀ ਪਾਰਟੀ ਹੈ।
ਹਾਂ, ਮੇਰੇ ਕੋਲ ਆਮ ਲੋਕਾਂ ਦੀ ਪਾਰਟੀ ਕਿੱਥੋਂ ਆ ਗਈ?
ਹਾਂ
ਕਿਹੜੇ ਪਾਸੋਂ ਆਮ ਲੋਕਾਂ ਦੀ ਪਾਰਟੀ? ਮਨ ਭਗਵੰਤ ਮਾਨ ਇੱਕ ਵਾਰ ਨਹੀਂ ਮਿਲੇ ਦਸ ਸਾਲ 'ਚ, ਕਿੱਥੋਂ ਆਮ ਕਿੱਥੋਂ ਹੋ ਗਿਆ ਫਿਰ ਇਹ?
ਤਜਰਬਾ ਕੇਜਰੀਵਾਲ ਕੋਲੇ ਲੰਮਾ।
ਉਹ ਤਜਰਬਾ ਕਿਹੜਾ ਤਜਰਬਾ ਹੈ? ਤਜਰਬਾ ਤਜਰਬਾ ਲਾਈ ਰੱਖੀ ਹੈ, ਤਜਰਬਾ ਤਜਰਬਾ ਤਜਰਬੇ ਦਾ ਕੀ ਮਤਲਬ ਹੁੰਦਾ ਹੈ?
ਹਾਂ।
ਭਗਵੰਤ ਮਾਨ ਨੂੰ ਕਿਹੜਾ ਤਜਰਬਾ ਸੀ? ਦੋ ਵਾਰ ਐਮਐਲਏ ਐਮਪੀ ਬਣ ਗਿਆ, ਇੱਕ ਵਾਰ ਮੁੱਖ ਮੰਤਰੀ ਬਣ ਗਿਆ, ਤਜਰਬਾ ਕਿੱਥੋਂ ਲੈ ਕੇ ਆਇਆ? ਕਿਹੜੀ ਪੜ੍ਹਾਈ ਕੀਤੀ ਇਹਨਾਂ ਨੇ ਰਾਜਨੀਤੀ ਦੀ?
ਆਮ ਆਦਮੀ ਪਾਰਟੀ ਤੋਂ ਨਾਰਾਜ਼ ਚੱਲ ਰਹੇ ਵਲੰਟੀਅਰ ਹੁਣ ਲੁਧਿਆਣਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਚਾਰ ਕਰਨ ਆਏ ਨੇ। ਖਾਲਸਾ ਜੀ ਨੂੰ ਤੁਸੀਂ ਜਾਣਦੇ ਹੋ, ਪਟਿਆਲਾ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਇੱਕ ਮੋਰਚਾ ਲਾਇਆ ਸੀ ਤਾਂ ਉੱਥੇ ਬੜੇ ਬੇਬਾਕੀ ਨਾਲ ਬੋਲੇ ਸੀ। ਅੱਜ ਇਹ ਲੁਧਿਆਣੇ ਆਏ ਨੇ, ਕੀ ਕਰਨ ਆਏ ਨੇ, ਗੱਲਬਾਤ ਕਰਦੇ ਹਾਂ। ਤੁਸੀਂ ਲੁਧਿਆਣੇ ਆਏ ਹੋ, ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਨ ਆਏ ਹੋ?
ਨਹੀਂ ਨਹੀਂ, ਆਸ਼ੂ ਦਾ ਪ੍ਰਚਾਰ ਕਰਾਂ। ਮੈਂ ਇਹਨਾਂ ਨੂੰ ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀ ਉੱਥੇ ਵੀ, ਪਟਿਆਲੇ ਵੀ, ਇਹਨਾਂ ਦਾ ਕੋਈ ਅਸਰ ਨਹੀਂ ਹੋਇਆ। ਤੇ ਫਿਰ ਮੈਂ ਹੁਣ ਮੈਂ ਕਿਹਾ ਚਲੋ ਆਸ਼ੂ ਦਾ ਜਿਹੜਾ ਮੈਂ ਹਨਾ ਆਪਣਾ ਇਹਦਾ ਵਾਅਦਾ ਕੀਤਾ ਮੈਂ ਆਸ਼ੂ ਨਾਲ, ਉਹ ਆਸ਼ੂ ਦਾ ਵਾਅਦਾ ਪੂਰਾ ਕਰਨ ਆਇਆ, ਇਹਨੂੰ ਜਿਤ- ਜਿਤਾਉਣ ਵਾਸਤੇ ਆਇਆ ਪਟਿ- ਅਹ ਲੁਧਿਆਣੇ ਤੋਂ। ਮੈਂ ਮੈਂ ਲੋਕਾਂ ਨੂੰ ਅਪੀਲ ਵੀ ਕਰਦਾ ਵੀ ਵੱਧ ਤੋਂ ਵੱਧ ਵੋਟਾਂ ਪਾਓ ਆਸ਼ੂ ਜੀ ਨੂੰ। ਦੇਖੋ, ਡੇਢ ਸਾਲ ਹੈਗਾ, ਜੇ ਨਹੀਂ ਕੰਮ ਕਰਨਗੇ ਮੈਂ ਇਹਨਾਂ ਦੇ ਖਿਲਾਫ ਹੀ ਹੋ ਜਾਵਾਂਗਾ। ਇਹ ਕੋਈ ਇਹ ਨਹੀਂ ਹੈ ਵੀ ਮੈਂ ਇਹਨਾਂ ਦੇ ਹੱਕ ਪੱਕਾ ਹੀ ਆ। ਕੰਮ ਕਰਨਗੇ, ਨਹੀਂ ਕਰਨਗੇ, ਮੈਂ ਦੋ ਹਜ਼ਾਰ ਸਤਾਈ 'ਚ ਵੋਟਾਂ ਮੰਗਣ ਨਹੀਂ ਆਵਾਂਗਾ। ਇਹਨਾਂ ਨੂੰ ਜਿਤਾਓ, ਇੱਥੇ ਲੋਕਲ ਰਹਿਣ ਵਾਲੇ ਬੰਦੇ ਆ। ਤੁਸੀਂ ਸੰਜੀਵ ਅਰੋੜਾ ਜਿਹੜਾ ਆਮ ਆਦਮੀ ਪਾਰਟੀ ਦਾ ਖੜਿਆ ਹੈ, ਉਹ ਆਧਾਰ ਕਾਰਡ ਪ- ਲੁਧਿਆਣੇ ਦਾ ਕਿ ਉਹ ਗੁੜਗਾਉਂ ਦਾ ਹੈ? ਮੈਨੂੰ ਦੱਸੋ ਤੁਸੀਂ ਜਰਾ ਪਹਿਲੇ। ਉਹ ਨਿਵਾਸੀ ਤਾਂ ਗੁੜਗਾਉਂ ਦਾ ਹੈ, ਇੱਥੇ ਕੀ ਕਰੇਗਾ ਅੱਗੇ? ਉਹਦਾ ਇੰਡਸਟਰੀਸਟ ਬੰਦਾ ਹੈ, ਉਹਨੇ ਇੰਡਸਟਰੀ ਲਾਣੀ ਹੈ, ਤੁਹਾਡੇ ਵਰਕਰ ਸਾਰੇ ਖਾ ਜਾਏਗਾ। ਅੱਗੇ ਉਹ- ਉਹਨਾਂ ਨੇ ਚੇਅਰਮੈਨ ਹੀ ਖਾ ਲੀਆਂ, ਇਹ ਤੁਹਾਡੇ ਕੰਮ ਖਾ ਜਾਏਗਾ। ਕੋਈ ਲੋੜ ਨਹੀਂ ਵੋਟਾਂ ਪਾਉਣ ਦੀ, ਆਸ਼ੂ ਨੂੰ ਜਿਤਾਓ। ਆਸ਼ੂ ਆਪਣੇ ਜ਼ਮੀਨ ਨਾਲ ਜੁੜਿਆ ਹੋਇਆ, ਉਹ ਪੱਕਾ ਇਨਸਾਨ ਹੈ ਔਰ ਬਹੁਤ ਮਜ਼ਬੂਤ ਇਨਸਾਨ ਹੈ।
ਨਹੀਂ, ਇਹ ਤਾਂ ਨਹੀਂ ਕਿਤੇ ਵੀ ਕੋਈ ਆਸ਼ੂ ਨੇ ਤੁਹਾਨੂੰ, ਆਮ ਆਦਮੀ ਪਾਰਟੀ ਤੁਸੀਂ ਨਾਰਾਜ਼ ਆ, ਆਸ਼ੂ ਨੇ ਕੋਈ ਤੁਹਾਨੂੰ ਪੈਸੇ ਦੇ ਦਿੱਤੇ ਹੋਣ ਤੇ?
ਪੈਸਾ ਮੈਨੇ ਕੀ ਕਰਨਾ ਹੈ ਮਹਾਰਾਜ, ਪੈਸੇ ਪੂਸੇ ਵਾਲੀ ਕੋਈ ਗੱਲ ਨਹੀਂ ਹੈ। ਮੈਂ ਪੈਸੇ ਲਾਲਚੀ ਹੈ ਕੋਈ? ਮੈਨੇ ਪੈਸੇ ਇੱਕ ਪੈਸੇ ਲੋੜ ਨਹੀਂ ਮੈਨੂੰ। ਮੈਂ ਤਾਂ ਦੇਖੋ ਆਇਆ, ਬੱਸ ਤੇ ਆਇਆ, ਜਿੱਦਾਂ ਮੈਂ ਕਿਸੇ ਨੂੰ ਕਹਿ ਵੀ ਸਕਦਾ ਜੀ, ਆਸ਼ੂ ਨੂੰ ਕਹਿ ਮੈਨੂੰ ਆ ਕੇ ਲੈ ਜਾਓ, ਆਸ਼ੂ ਲਿਜਾ ਵੀ ਲੈ ਵੀ ਜਾਂਦਾ ਮੈਨੂੰ, ਛੱਡ ਵੀ ਜਾਂਦਾ ਪਟਿਆਲੇ। ਮੈਂ ਆਪਣੇ ਪੈਸੇ ਦਾ ਖਰਚ ਕੇ ਆਇਆ, ਇੱਥੋਂ ਟੈਂਪੂ ਵੀ ਆਪਣੇ ਖਰਚ ਕੇ ਆਇਆ ਪੈਸੇ। ਮੈਨੂੰ ਕੋਈ ਲਾਲਚ ਨਹੀਂ ਪੈਸੇ ਪੂਸੇ ਦਾ, ਮੈਂ ਤਾਂ ਸਿਰਫ ਇੱਜ਼ਤ ਮਾਨ, ਇੱਜ਼ਤ ਮਾਨ ਮੇਰੀ ਪਾਰਟੀ ਮੈਨੂੰ ਦਿੱਤੀ ਨਹੀਂ ਹੈ, ਇਸ ਕਰਕੇ ਮੈਨੂੰ ਭਟਕਣਾ ਪਿਆ ਇੱਧਰ ਆ ਕੇ। ਜਗ੍ਹਾ ਜਗ੍ਹਾ ਤੇ ਬੋਰਡ ਲੱਗਿਆ ਹੋਇਆ, ਹੋਣਗੇ ਕੰਮ, ਮਿਲੇਗਾ ਹੀ ਸਤ- ਮਿਲੇਗਾ ਸਤਿਕਾਰ। ਸਾਡੇ ਕਿੰਨੇ ਕੁ ਕੰਮ ਹੋਏ ਆ ਪਟਿਆਲੇ ਜੀ? ਇਹਨਾਂ ਨੇ ਮੇਰੇ ਕੰਮ ਹੀ ਬੰਦ ਕਰਾਤੇ ਪਟਿਆਲੇ। ਐਮਐਲਏ ਨੇ ਸਾਫ਼ ਕਹਤਾ ਦਫ਼ਤਰਾਂ ਵਿੱਚ ਜਾ ਕੇ ਵੀ ਇਹਦੇ ਕੰਮ ਨਹੀਂ ਹੋਣੇ ਚਾਹੀਦੇ, ਬਾਕੀ ਤਾਂ ਮਰਜ਼ੀ ਕਰ ਦਿਓ। ਸਤਿਕਾਰ ਕੀਤਾ, ਮੈਂ ਤਾਂ ਸੀਨੀਅਰ ਸਿਟੀਜ਼ਨ ਹਾਂ, ਕੀ ਸਤਿਕਾਰ ਦਿੱਤਾ ਇਹਨਾਂ ਨੇ ਮੈਨੂੰ? ਮੈਨੂੰ ਤਾਂ ਬੈਠਣ ਵਾਸਤੇ ਕੁਰਸੀ ਨਹੀਂ ਦਿੰਦੇ ਉਹ। ਇਹ ਕੀ ਸਤਿਕਾਰ ਹੋਇਆ? ਇਹ ਸਭ ਝੂਠ ਦੇ ਪਖੰਡ ਹੈ। ਕਿਸੇ ਦੀ ਐਮਐਲਏ ਦੀ ਫੋਟੋ ਨਹੀਂ ਲੱਗੀ ਹੋਈ, ਕੇਜਰੀਵਾਲ ਦੀ ਲੱਗੀ ਹੈ, ਭਗਵੰਤ ਮਾਨ ਦੀ ਲੱਗੀ ਹੈ ਤੇ ਅਰੋੜੇ ਦੀ ਲੱਗੀ ਵੀ ਹੈ। ਉਹ ਐਮਐਲਏ ਗਾਇਬ ਹੈ ਉਹਦੇ ਚੋਂ। ਇਹ ਇਹ ਕੀ ਸਤਿਕਾਰ ਦੇਣਗੇ ਤੇ ਕੀ ਕੰਮ ਕਰਨਗੇ? ਪਹਿਲੇ ਫੋਟੋ ਤਾਂ ਲਾਓ ਉਹਦੀ, ਫੋਟੋ ਤਾਂ ਹੈ ਨਹੀਂ ਕਿਸੇ ਬੋਰਡ ਦੇ ਵਿੱਚ। ਮੈਂ ਲੁਧਿਆਣੇ ਐਂਟਰੀ ਕੀਤੀ, ਬੱਸ ਤੇ ਆਇਆ, ਚਾਰ ਚਾਰ ਤਿੰਨ ਤਿੰਨ ਫੁੱਟ ਪਾਣੀ ਖੜਿਆ ਪਿਆ। ਉਹ ਆਹ ਤਾਂ ਕੰਮ ਕਰ ਲਓ ਤੁਸੀਂ, ਹੋਰ ਕੀ ਕੰਮ ਕਰੋਗੇ? ਤੁਹਾਡੇ ਕੋਲ ਕੰਮਾਂ 'ਚ ਬੱਚੇ ਕੀ ਆ? ਆਹ ਦੇਖੋ ਜਗ੍ਹਾ ਬਾਹਰ ਦੇਖੋ ਕਿੰਨਾ ਪਾਣੀ ਖੜਿਆ ਪਿਆ। ਸਰਕਾਰ ਤੁਹਾਡੀ ਆ, ਮੁੱਖ ਮੰਤਰੀ ਉਰੇ ਬੈਠੇ, ਕੇਜਰੀਵਾਲ ਉਰੇ ਬੈਠਾ, ਸੰਜੀਵ ਅਰੋੜੇ ਬੈਠੇ, ਪਹਿਲੇ ਪਾਣੀ ਦਾ ਕੱਢ ਲਓ ਸੜਕਾਂ ਦੇ ਉੱਪਰ ਹੈ। ਤੁਸੀਂ ਕੀ ਕੰਮ ਕਰੋਗੇ ਬਾਅਦ ਵਿੱਚ? ਇਹ ਕੰਮ ਤੁਹਾਡੇ ਕੋਲ ਹੁੰਦਾ ਨਹੀਂ ਪਿਆ। ਜਾ ਕੇ ਦੇਖੋ ਤੁਸੀਂ ਅਹ ਢੋਲਾਂ ਵਾਲੇ ਚੌਂਕ ਦੇਖੋ, ਸ਼ੇਰਪੁਰ ਚੌਂਕ ਜਾ ਕੇ ਦੇਖੋ, ਦੋ ਦੋ ਢਾਈ ਢਾਈ ਫੁੱਟ ਪਾਣੀ ਖੜਿਆ, ਬੱਸਾਂ ਐਵੇਂ ਹਿਲਦੀਆਂ ਵੀ ਐਵੇਂ ਕਰਕੇ, ਕਦੇ ਇੱਧਰ ਨਾ ਗਿਰ ਜਾ, ਕਦੇ ਉੱਧਰ ਨਾ ਗਿਰ ਜਾ, ਸਵਾਰੀ ਦਾ ਬੁਰਾ ਹਾਲ ਹੈ। ਗਾਲਾਂ ਕੱਢਦੇ ਪਏ ਆਮ ਆਦਮੀ ਪਾਰਟੀ ਨੂੰ। ਤੁਸੀਂ ਕੀ ਕੰਮ ਕਰੋਗੇ? ਤੁਹਾਡੇ ਕੋਲ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਤੁਸੀਂ ਕੀ ਕੀਤਾ ਲੁਧਿਆਣੇ ਵਿਕਾਸ? ਪਾਣੀ ਤਾਂ ਨਿਕਲ ਨਹੀਂ ਸਕਿਆ ਤੁਹਾਡੇ ਕੋਲੋਂ, ਖਾਲੀ ਪੁੱਲ ਬਣਾਏ, ਹੋਰ ਕੀ ਕੀਤਾ ਤੁਸੀਂ?
ਉਹ ਕਹਿੰਦੇ ਬਾਕੀ ਕੰਮ, ਕਹਿੰਦੇ ਹੁਣ ਡੇਢ ਸਾਲ ਹੈ, ਜੇ ਤੁਸੀਂ ਆਸ਼ੂ ਨੂੰ ਜਿਤਾ ਦਿਓਗੇ ਕਿਹੜੇ ਕੰਮ ਕਰਾ ਲਓਗੇ? ਸਰਕਾਰ ਤਾਂ ਇਹਦੀ ਹੈ ਨਹੀਂ।
ਤੁਸੀਂ ਤੁਸੀਂ ਸਾਢੇ ਤਿੰਨ ਸਾਲਾਂ 'ਚ ਕੀ ਕੰਮ ਕਰਤਾ? ਤੁਸੀਂ ਕੀ ਕੰਮ ਕੀਤਾ ਸਾਢੇ ਤਿੰਨ ਸਾਲਾਂ 'ਚ? ਮੈਨੂੰ ਦੱਸੋ ਤਾਂ ਸਹੀ ਜਰਾ। ਤੁਸੀਂ ਸਾਢੇ ਤਿੰਨ ਸਾਲ 'ਚ ਕੰਮ ਨਹੀਂ ਕਰ ਸਕੇ, ਆਸ਼ੂ ਡੇਢ ਸਾਲ 'ਚ ਕੰਮ ਕਰ ਦੇਗਾ? ਆਸ਼ੂ ਮੇਰਾ ਰਿਸ਼ਤੇਦਾਰ ਨਹੀਂ ਲੱਗਦਾ, ਨਾ ਮੇਰਾ ਸੰਜੀਵ ਅਰੋੜਾ ਰਿਸ਼ਤੇਦਾਰ ਲੱਗਦਾ, ਪਰ ਮੇਰੇ ਮਨ ਦੇ ਵਿੱਚ ਇੰਨਾ ਜ਼ਿਆਦਾ ਗੁੱਸਾ ਹੈ। ਤੁਸੀਂ ਹਾਲ ਕੀ ਕਰਤਾ ਪੰਜਾਬ ਦਾ ਵਿੱਚ? ਤੁਸੀਂ ਚੇਅਰਮੈਨੀਆਂ ਖੋਲੀਆਂ, ਲੇਬਰ ਖੋਲੀ, ਤੇ ਤੁਸੀਂ ਹੁਣ ਕੀ ਕਰੋਗੇ? ਹੋਰ ਕਿਹੜਾ ਵਿਕਾਸ ਕਰਨਾ ਤੁਸੀਂ?
ਦਿੱਲੀ ਦੇ ਬੰਦੇ ਲਿਆ ਕੇ ਤੁਸੀਂ ਬਿਠਾਈ ਜਾ ਰਹੇ ਹੋ।
ਹਾਂ ਹੂੰ
ਸਾਡੇ ਵਰਕਰ ਮਰ ਗਏ, ਸਾਡੇ ਵਰਕਰ ਅਨਪੜ੍ਹ ਹੈ। ਤੁਸੀਂ ਹੀਨ ਭਾਵਨਾ ਸਾਡੇ ਪਾਰਟੀ ਵਿੱਚ ਪੈਦਾ ਕਰ ਰਹੇ ਹੋ, ਹੀਨ ਭਾਵਨਾ ਵੀ ਅਸੀਂ ਕਿਸੇ ਕੰਮ ਜੋਗੇ ਨਹੀਂ ਹੈ।
ਹਾਂ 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 ਹਾਂ।
ਅਸੀਂ ਤਾਂ ਬਹੁਤ ਕੰਮ ਜੋਗੇ ਹਾਂ। ਮੈਂ ਦਿਖਾ ਦਾਂਗਾ ਹੁਣ ਕੰਮ ਆਸ਼ੂ ਨੂੰ ਜਿਤਾ ਕੇ, ਆਸ਼ੂ ਨੂੰ ਮੈਂ ਜਿਤਾ ਕੇ ਆਵਾਂਗਾ, ਪੱਕਾ ਜਿਤਾ ਕੇ ਜਾਵਾਂਗਾ, ਜੋ ਮਰਜ਼ੀ ਹੋ ਜੇ।
ਉਹ ਇੱਕ ਗੱਲ ਇਹ ਜਿਵੇਂ ਬੋਰਡ ਲੱਗਿਆ, ਨਾ ਗੁੱਸਾ ਨਾ ਹੰਕਾਰ।
ਗੁੱਸਾ ਵੀ ਹੈ, ਹੰਕਾਰ ਵੀ ਹੈ, ਮਨ ਮਿਲਾ ਭਗਵੰਤ ਮਾਨ ਦਾ ਮਿਲਦਾ ਨਹੀਂ ਕਿਸੇ ਨੂੰ।
ਹਾਂ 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 ਹੂੰ
ਇਸ ਤੋਂ ਬਾਅਦ ਹੋਰ ਕੀ ਹੰਕਾਰ ਹੈ? ਸਾਡਾ ਐਮਐਲਏ ਨਹੀਂ ਮਿਲਦਾ, ਉਸ ਤੋਂ ਵੱਡਾ ਕੀ ਹੰਕਾਰ ਹੋ ਸਕਦਾ ਹੈ? ਗੁੱਸਾ ਤਾਂ ਵਾਧੂ ਹੈ, ਤੁਸੀਂ ਗੱਲ ਕਰਕੇ ਦੇਖੋ, ਲੜਨ ਨੂੰ ਪੈਂਦੇ ਸਾਰੇ।
ਹਾਂ ਹੂੰ।
ਹੋਰ ਕੀ ਚਾਹੀਦਾ ਦੱਸੋ ਮੈਨੂੰ, ਹੋਰ ਪੁੱਛੋ।
ਅੱਛਾ, ਇੱਕ ਗੱਲ ਇਹ ਹੈ, ਮਤਲਬ ਤੁਸੀਂ ਕਹਿੰਦੇ ਆ ਵੀ ਸਾਢੇ ਤਿੰਨ ਸਾਲ ਚ ਕੰਮ ਨਹੀਂ ਹੋਇਆ, ਭਗਵੰਤ ਮਾਨ ਕਹਿੰਦੇ ਰੰਗਲਾ ਪੰਜਾਬ ਬਣ ਗਿਆ।
ਰੰਗਲਾ ਪੰਜਾਬ ਕਿਹੜਾ ਬਣ ਗਿਆ? ਉੱਥੇ ਜਾ ਕੇ ਪਹਿਲਾਂ ਪਾਈਆਂ ਕੇਜਰੀਵਾਲ ਦੀ ਕੁੜੀ ਦੇ ਵਿਆਹ ਤੇ, ਪਹਿਲਾਂ ਦੋਨੇ ਆਦਮੀ ਨਾਲ ਇੰਜ ਕਰਦੇ ਰਹੇ ਆ।
ਹਾਂ
ਤੂੰ ਮੁੱਖ ਮੰਤਰੀ ਹੈ ਕਿ ਡਾਂਸਰ ਹੈ ਤੂੰ?
ਹਾਂ ਹਾਂ
ਬੰਦਿਆਂ ਵਾਂਗ ਖੜ੍ਹ ਤੂੰ ਜਾ ਕੇ। ਜੋ ਮੇਰੀ ਗੱਲ ਸੁਣੋ, ਮੁੱਖ ਮੰਤਰੀ ਆਪਣਾ ਆਪਣਾ ਅਮਰਿੰਦਰ ਸਿੰਘ ਵੀਰੇ ਹੈ, ਕਿੰਨੀਆਂ ਕੁ ਪਹਿਲਾਂ ਪਾਈਆਂ ਜਾ ਕੇ ਸੋਨੀਆ ਗਾਂਧੀ ਦੇ ਘਰ ਜਾ ਕੇ ਉਹਨੇ।
ਹਾਂ ਹਾਂ ਹਾਂ
ਹੈਂ, ਤੂੰ ਵੱਖਰੇ ਹੀ ਮਾਰਿਆ ਮੁੱਖ ਮੰਤਰੀ, ਤੈਨੂੰ ਸ਼ਰਮ ਨਹੀਂ ਆਉਂਦੀ ਨੱਚਦੇ ਵੇ?
ਹਾਂ ਹੂੰ
ਤੂੰ ਆਪਣੇ ਅਹੁਦੇ ਦੀ ਗਰਿਮਾ ਦਾ ਧਿਆਨ ਰੱਖ ਥੋੜ੍ਹਾ ਅਹੁਦੇ ਦਾ।
ਹਾਂ
ਹੈਂ, ਤੂੰ ਨੱਚਦਾ ਪਿਆ, ਟੱਪਦਾ ਪਿਆ, ਹੋਏ ਤੇਰੀ ਖੁਸ਼ੀ ਹੈ ਪਰਸਨ, ਠੀਕ ਹੈ, ਉਹਦੀ ਕੁੜੀ ਦਾ ਵਿਆਹ, ਤੂੰ ਠੀਕ ਆ, ਆਸ਼ੀਰਵਾਦ ਦੇ ਕੁੜੀ ਨੂੰ।
ਹਾਂ ਹਾਂ ਹਾਂ।
ਤੂੰ ਤਾਂ ਉੱਥੇ ਪਹਿਲਾਂ ਬਾਰੇ ਜੋੜੀ ਦੋਨੇ, ਇਹ ਕੰਮ ਗਲਤ ਹੈ।
ਅੱਛਾ, ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਹੈ ਵੀ ਹੋ, ਕੋਈ ਕੰਮ ਕੀਤਾ ਵੀ ਹੈ?
ਮੈਨੇ ਤਾਂ ਇੰਨਾ ਕੰਮ ਕੀਤਾ ਮਹਾਰਾਜ, ਪਟਿਆਲੇ ਜਾ ਕੇ ਪੁੱਛੋ ਸਹੀ, ਮੇਰਾ ਨਾਮ ਬੋਲਦੇ ਪਟਿਆਲੇ ਜਾ ਕੇ ਰਘੂ ਮਾਜਰੇ 'ਚ।
ਹਾਂ ਹਾਂ
ਇਹ ਤਾਂ ਮੇਰੀ ਕਦਰ ਨਹੀਂ ਕੀਤੀ ਇਹਨਾਂ ਨੇ। ਮੈਨੂੰ ਹੁਣ ਵੀ ਸਵੇਰੇ ਫੋਨ ਆਇਆ, ਮੈਂ ਤੁਹਾਨੂੰ ਦਿਖਾ ਵੀ ਰਿਕਾਰਡਿੰਗ ਮੇਰੇ ਕੋਲ ਭੇਜ ਪਈ ਹੈ। ਸਵੇਰੇ ਫੋਨ ਆਇਆ ਸਮਾਨੀਆ ਗੇਟ ਪਟਿਆਲੇ ਤੋਂ, ਤਰਤਾਲੀ ਨੰਬਰ ਵਾਰਡ 'ਚੋਂ, ਕਹਿੰਦੇ ਖਾਂ ਜੀ ਸਾਡੇ ਘਰ ਦੇ ਬਾਹਰ ਕੂੜਾ, ਨਾਲੀਆਂ ਓਵਰਫਲੋ, ਇਹ ਉਹ।
ਹਾਂ ਹਾਂ
ਮੈਂ ਦਰੋਗੇ ਨੂੰ ਫੋਨ ਕੀਤਾ, ਦਰੋਗੇ ਦਰੋਗੇ ਤਾਂ ਬਿਲਕੁਲ ਚੱਕਦੇ ਨਹੀਂ ਫੋਨ ਕਿਸੇ ਦਾ ਜੀ।
ਹਾਂ ਹਾਂ
ਉਹ ਉਹ ਤੁਹਾਨੂੰ ਮੇਰਾ ਕੰਮ ਯਾਦ ਕਰਦੇ ਪਏ, ਮੇਰਾ ਟਾਈਮ ਯਾਦ ਕਰ ਰਹੇ ਹੁਣ ਵੀ। ਕਹਿੰਦੇ ਖਾਂ ਜੀ ਤੁਸੀਂ ਐਮ ਸੀ ਪਤਾ ਹੀ ਨਹੀਂ ਕਿਹੜਾ ਐਮ ਸੀ ਹੈ, ਤੁਸੀਂ ਆਓ ਸਾਡਾ ਕੰਮ ਕਰੋ, ਆਪ ਸੰਭਾਲੋ ਆ ਕੇ।
ਹਾਂ ਹਾਂ।
ਮੈਂ ਕੋਈ ਨਾ, ਟਾਈਮ ਆਊਗਾ, ਹੁਣ ਉਹ ਵੀ ਉਹ ਟਾਈਮ ਆਊਗਾ।
ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਨੂੰ ਰਾਜ ਸਭਾ ਮੈਂਬਰ ਭੇਜਿਆ ਸੀ, ਹੁਣ ਐਮਐਲਏ ਕਿਉਂ ਬਣਾ ਰਹੇ ਆ?
ਹਾਂਜੀ, ਇਹ ਤਾਂ ਬੇਵਕੂਫ ਹੈ ਜਿਹੜਾ ਐਮਐਲਏ ਟਿਕਟ ਲੈ ਕੇ ਬਹਿ ਗਿਆ। ਤੂੰ ਤਾਂ ਐਮਪੀ ਹੈ, ਐਮਪੀ ਤੋਂ ਐਮਐਲਏ ਦੇ ਆ ਗਿਆ, ਤੁਹਾਨੂੰ ਸ਼ਰਮ ਨਹੀਂ ਹੈ ਟਿਕਟ ਲੈਂਦੇ ਨੂੰ?
ਹਾਂ ਹਾਂ ਹਾਂ।
ਤੇਰੀ ਬਲੀ ਤਾਂ ਦੇਣੀ ਦੇਣੀ ਹੈ, ਚਾਹੇ ਤੂੰ ਹਾਰ ਚਾਹੇ ਤੂੰ ਜਿੱਤ, ਤੈਨੂੰ ਅਸਤੀਫਾ ਦੇਣਾ ਹੀ ਪੈਣਾ।
ਕਾਹ ਤੋਂ ਦੇਣਾ ਪੈਣਾ?
ਕਿਉਂ ਕੇਜਰੀਵਾਲ ਨੂੰ ਨਹੀਂ ਵਾੜਨਾ ਵਿੱਚ?
ਹੂੰ
ਕੇਜਰੀਵਾਲ ਅਸਤੀਫਾ ਦੇ ਕਹਿੰਦਾ ਕੇਜਰੀਵਾਲ ਵੜੂਗਾ ਅੰਦਰ।
ਹਾਂ
ਇਹ ਮੈਨੂੰ ਵੀ ਪਤਾ, ਮੈਂ ਦਿਮਾਗ ਹੈਗਾ, ਮੈਂ ਬੜਾ ਸਿਆਸਤ ਮੈਂ ਸਿਆਸਤ ਦੇਖੀ ਪਈ ਸਾਰੀ।
ਹੂੰ।
ਇਹਨੂੰ ਤਾਂ ਬਲੀ ਦੇਣੀ ਹੀ ਦੇਣੀ ਪੈਣੀ ਹੈ। ਇਹਨੇ ਕੋਲ ਚਾਹੇ ਜਿੱਤਣਾ ਤਾਂ ਹੈ ਹੀ ਨਹੀਂ, ਹਾਰੇਗਾ ਤਾਂ ਵੀ ਅਸਤੀਫਾ ਹੈ।
ਭਾਵੇਂ ਜਿੱਤੇ ਭਾਵੇਂ ਹਾਰੇ। ਹਾਂ ਹਾਂ
ਕੇਜਰੀਵਾਲ ਨੂੰ ਐਂਟਰੀ ਵਾੜਨ ਨਹੀਂ ਵਾੜਨੀ ਇਹਨਾਂ ਨੇ, ਮੈਨੂੰ ਸਭ ਪਤਾ ਇਹਨਾਂ ਦਾ, ਮੈਨੂੰ ਸਿਆਸਤ ਪਤਾ ਸਾਰੀ ਦਾ।
ਹਾਂ ਹਾਂ
ਇਹ ਇਹਦਾ ਬਲੀ ਦਾ ਬੱਕਰਾ ਦੇਣਾ ਹੀ ਪੈਣਾ ਇਹਨੂੰ, ਹੋਰ ਕੋਈ ਹੈ ਨਹੀਂ, ਕਿਉਂਕਿ ਗੁੜਗਾਵਾਂ ਦਾ ਬੰਦਾ ਰਹਿਣ ਵਾਲਾ, ਲੁਧਿਆਣਾ ਜੰਮਿਆ ਸੀ।
ਹਾਂ ਹਾਂ
ਤੂੰ ਹੁਣ ਲੁਧਿਆਣਾ, ਤੇਰਾ ਤੇਰਾ ਆਧਾਰ ਕਾਰਡ ਕਿੱਥੋਂ ਦਾ ਮੈਂ ਦੱਸ ਜਰਾ?
ਹਾਂ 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 ਹੂੰ ਹੂੰ
ਲੁਧਿਆਣਾ ਦਾ ਕਿ ਗੁੜਗਾਵਾਂ ਦਾ? ਤੇਰੀ ਫੈਕਟਰੀਆਂ ਕਿੱਥੇ ਹੈ? ਤੇਰਾ ਪਰਿਵਾਰ ਕਿੱਥੇ ਹੈ? ਤੂੰ ਇੱਥੇ ਕਰਨ ਕੀ ਆਇਆ? ਤੂੰ ਰਾਜ ਸਭਾ ਦਾ ਮੈਂਬਰ ਹੋ ਕੇ ਤੂੰ ਕੋਈ ਕੀ ਮੈਨੂੰ ਦੱਸਿਆ ਤੈਨੇ ਕੀ ਕੁਝ ਕੀਤਾ ਲੁਧਿਆਣੇ ਬਾਰੇ?
ਹੂੰ।
ਦੱਸੋ, ਜਵਾਬ ਦਿਓ ਮੈਨੂੰ, ਤੇ ਕੀਤਾ ਕੀ ਤੈਨੇ?
ਉਹ ਕਹਿੰਦੇ ਵੀ ਮੰਤਰੀ ਬਣਾ ਦਿਆਂਗੇ ਕੇਜਰੀਵਾਲ ਕਹਿੰਦੇ ਨੂੰ।
ਮੰਤਰੀ ਦਾ ਉਹ ਵੀ ਮਹਿੰਦਰ ਭਗਤ ਵੀ ਬਣੇ ਮੰਤਰੀ, ਉਹਨੇ ਕੀ ਕਰ ਲਿਆ?
ਹਾਂ
ਮਹਿੰਦਰ ਭਗਤ ਉਹ ਭਗਤ ਦਾ ਮੁੰਡਾ ਹੀ ਸੀ ਉਹ ਪਹਿਲਾਂ, ਜਿਹੜਾ ਭਾਜਪਾ ਦਾ ਸਿਹਤ ਮੰਤਰੀ ਸੀ ਪਹਿਲੇ ਬਾਦਲ ਟਾਈਮ, ਇਹ ਵੀ ਤਾਂ ਮੰਤਰੀ ਬਣਿਆ, ਕੀ ਕਰ ਲਿਆ ਲੁਧਿਆਣੇ ਨੇ ਜਾ ਕੇ?
ਹਾਂ ਹਾਂ ਹਾਂ
ਮੈਂ ਦੱਸੋ ਸੀ ਆਪਣਾ ਜਲੰਧਰ ਕੀ ਕੀਤਾ ਨੇ ਹੁਣ ਤੱਕ?
ਹਾਂ।
ਕੁਛ ਨਹੀਂ ਕੀਤਾ, ਕੁਛ ਨਹੀਂ ਕਰਨਾ।
ਸਮਝ ਨਾ ਕ- ਹੋਏਗਾ ਕੰਮ ਮਿਲੇਗਾ ਸਤਿਕਾਰ, ਨਾ ਹੋਣੇ ਕੰਮ ਨਾ ਮਿਲੇਗਾ ਸਤਿਕਾਰ।
ਦੋਨੇ ਨਹੀਂ ਮਿਲਣੇ।
ਦੋਨੇ ਹੀ ਬੇੜਾ ਗਰਕ ਹੈ ਦੋਨਾਂ ਦਾ ਜੀ।
ਅੱਛਾ ਜੀ, ਇਹ ਤਾਂ ਕਹਿੰਦੇ ਆਮ ਲੋਕਾਂ ਦੀ ਪਾਰਟੀ ਹੈ।
ਹਾਂ, ਮੇਰੇ ਕੋਲ ਆਮ ਲੋਕਾਂ ਦੀ ਪਾਰਟੀ ਕਿੱਥੋਂ ਆ ਗਈ?
ਹਾਂ
ਕਿਹੜੇ ਪਾਸੋਂ ਆਮ ਲੋਕਾਂ ਦੀ ਪਾਰਟੀ? ਮਨ ਭਗਵੰਤ ਮਾਨ ਇੱਕ ਵਾਰ ਨਹੀਂ ਮਿਲੇ ਦਸ ਸਾਲ 'ਚ, ਕਿੱਥੋਂ ਆਮ ਕਿੱਥੋਂ ਹੋ ਗਿਆ ਫਿਰ ਇਹ?
ਹਾਂ ਹੂੰ
ਮੈਨੂੰ ਦੱਸੋ ਸਹੀ ਨਾ ਕਦੀ। ਮੈਨੂੰ ਦੱਸੋ, ਇੱਕ ਸਕੂਲ ਦੇ ਵਿੱਚ ਟੀਚਰ ਹੁੰਦਾ ਹੈ, ਉਹ ਭਾਸ਼ਣ ਦੇ ਕੇ ਚਲਾ ਜਾਂਦਾ ਹੈ।
ਹਾਂ ਹਾਂ
ਕਦੀ ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਵੀ ਕੋਈ ਸਵਾਲ ਕਰ ਲਓ ਮੈਨੂੰ? ਉਹ ਹਾਲ ਇਹਨਾਂ ਦਾ ਹੈ।
ਹਾਂ
ਅਰੋੜਾ ਆਉਂਦਾ, ਕੇਜਰੀਵਾਲ ਆਉਂਦਾ, ਹੋਰ ਆਉਂਦੇ ਆ, ਆਪਣਾ ਭਾਸ਼ਣ ਦੇ ਕੇ ਚਲੇ ਜਾਂਦਾ।
ਹੂੰ
ਉਹ ਤੁਸੀਂ ਮੈਨੂੰ ਦਿਓ ਮਾਈਕ, ਮੈਂ ਤੁਹਾਨੂੰ ਸਵਾਲ ਜਵਾਬ ਕਰਾਂ।
ਹਾਂ ਹੂੰ ਹਾਂ ਹਾਂ
ਅਸੀਂ ਫੀਲਡ 'ਚ ਜਾਂਦੇ ਹਾਂ, ਸਾਰੀ ਮੁਸ਼ਕਲਾਂ ਸਾਨੂੰ ਪਤਾ, ਲੋਕਾਂ ਦਾ ਫੇਸ ਅਸੀਂ ਕਰਦੇ ਹਾਂ। ਤੁਸੀਂ ਤਾਂ ਭਾਸ਼ਣ ਤਾਂ ਆਏ ਸੀ, ਨਿਕਲ ਕੇ ਦਫਾ ਹੋ ਕੇ ਚਲੇ ਗਏ।
ਹਾਂ ਹਾਂ
ਸਾਨੂੰ ਜਵਾਬ ਦਿਓ, ਅਸੀਂ ਜਵਾਬ ਦੇਣਾ ਲੋਕਾਂ ਨੂੰ। ਸਾਨੂੰ ਸਾਡੇ ਨਾਲ ਗੱਲ ਕਰੋ, ਤੁਸੀਂ ਪੁੱਛੋ, ਵਰਕਰਾਂ ਨੂੰ ਪੁੱਛੋ, ਤੁਸੀਂ ਕੋਈ ਦੱਸੋ, ਅਸੀਂ ਕੋਈ ਹੋਰ ਵੀ ਗੱਲ ਕਰ ਸਕਦੇ ਹਾਂ ਜੋ ਸਾਫ਼ ਸੁਥਰੀ ਕਰਨੀ ਹੈ।
ਹਾਂ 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 ਹਾਂ
ਨਵੇਂ ਸੁਝਾਅ ਦਿਓ ਸਾਨੂੰ। ਇਹ ਤਾਂ ਮੋਦੀ ਵਾਲੇ ਬਣ ਗਏ, ਮਨ ਕੀ ਬਾਤ, ਮਨ ਕੀ ਬਾਤ, ਮਨ ਕੀ ਬਾਤ ਚੱਲੀ ਜਾ ਰਿਹਾ।
ਹਾਂ।
ਹੋਰ
ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਹੈ?
ਕੋਈ ਕਾਮਯਾਬ ਨਹੀਂ ਜੀ, ਕਾਮਯਾਬ ਨਹੀਂ ਹੈ, ਬਿਲਕੁਲ ਕਾਮਯਾਬ ਨਹੀਂ ਹੈ।
ਕਹਿੰਦੇ ਨਸ਼ਾ ਖਤਮ ਹੋ ਗਿਆ ਪੰਜਾਬ 'ਚ।
ਨਹੀਂ, ਖਤਮ ਨਹੀਂ ਹੋਇਆ, ਘੱਟ ਹੋ ਗਿਆ।
ਹਾਂ
ਮੈਂ ਦੇਖੋ, ਜਿਹੜੀ ਗੱਲ ਸਹੀ ਹੈ ਮੈਂ ਸਹੀ ਬੋਲਾਂਗਾ, ਜਿਹੜੀ ਗਲਤ ਹੈ ਗਲਤ ਬੋਲਾਂਗਾ।
ਹਾਂ ਹਾਂ ਹੂੰ
ਨਸ਼ਾ ਘੱਟ ਹੋ ਗਿਆ ਜ਼ਰੂਰ, ਕਰਪਸ਼ਨ ਥੋੜ੍ਹੀ ਘੱਟ ਹੋ ਗਈ ਜ਼ਰੂਰ, ਲੇਕਿਨ ਜਿਹੜੇ ਬਿਲਕੁਲ ਖਤਮ ਵਾਲੇ ਕੰਮ ਉਹ ਨਹੀਂ ਹੈ, ਬਿਲਕੁਲ ਨਹੀਂ ਹੈ।
ਹੂੰ। ਤੁਹਾਨੂੰ ਕੀ ਪਸੰਦ ਕੀ ਨਹੀਂ ਆਮ ਆਦਮੀ ਪਾਰਟੀ ਦਾ ਹੁਣ?
ਦੇਖੋ ਜੀ, ਜਦ ਤੱਕ ਭਗਵੰਤ ਮਾਨ ਕੇਜਰੀਵਾਲ ਦਿੱਲੀ ਸਰਕਾਰ ਹੈਗੀ ਸੀ, ਉਹ ਤੱਕ ਸਭ ਠੀਕ ਚੱਲ ਰਿਹਾ ਸੀ।
ਹਾਂ ਹਾਂ
ਜਦੋਂ ਕੇਜਰੀਵਾਲ ਉੱਥੇ ਹਾਰਿਆ, ਇਹਦੀ ਡੱਡੀ ਦਖਲਅੰਦਾਜ਼ੀ ਹੈ ਹਰੇਕ ਗੱਲ ਦੇ ਵਿੱਚ, ਹਰੇਕ ਕੰਮ ਦੇ ਵਿੱਚ। ਭਗਵੰਤ ਮਾਨ ਨੂੰ ਨੇ ਬੋਨਾ ਬਣਾ ਕੇ ਰੱਖਤਾ।
ਹਾਂ
ਭਗਵੰਤ ਮਾਨ ਦੀ ਬਿਲਕੁਲ ਨਹੀਂ ਚੱਲਦੀ। ਸਾਨੂੰ ਭਗਵੰਤ ਮਾਨ ਤੋਂ ਕੋਈ ਨਾਰਾਜ਼ਗੀ ਨਹੀਂ ਹੈ, ਕੇਜਰੀਵਾਲ ਤੋਂ ਨਾਰਾਜ਼ਗੀ ਹੈ।
ਹਾਂ ਹਾਂ
ਮੈਂ ਕੇਜਰੀਵਾਲ ਨੂੰ ਹਰਾਉਣਾ ਹੈ ਉਰੇ, ਭਗਵੰਤ ਮਾਨ ਨੂੰ ਨਹੀਂ ਹਰਾਉਣਾ ਹੈ। ਭਗਵੰਤ ਮਾਨ ਬੰਦਾ ਠੀਕ ਹੈ, ਕੰਮ ਵਧੀਆ ਕਰ ਰਿਹਾ ਸੀ, ਲੇਕਿਨ ਇਹਨੇ ਦਖਲਅੰਦਾਜ਼ੀ ਸਾਡੀ ਬਰਦਾਸ਼ਤ ਨਹੀਂ ਹੋ ਰਹੀ ਸਾਡੇ ਤੋਂ।
ਹਾਂ ਹਾਂ। ਉਹ ਕਹਿੰਦੇ ਤਜਰਬਾ ਕੇਜਰੀਵਾਲ ਕੋਲੇ ਲੰਮਾ।
ਉਹ ਤਜਰਬਾ ਕਿਹੜਾ ਤਜਰਬਾ ਹੈ?
ਹਾਂ
ਤਜਰਬਾ ਤਜਰਬਾ ਲਾਈ ਰੱਖੀ ਹੈ, ਤਜਰਬਾ ਤਜਰਬਾ।
ਹਾਂ ਹਾਂ ਹਾਂ
ਤਜਰਬੇ ਦਾ ਕੀ ਮਤਲਬ ਹੁੰਦਾ ਹੈ? ਭਗਵੰਤ ਮਾਨ ਨੂੰ ਕਿਹੜਾ ਤਜਰਬਾ ਸੀ? ਦੋ ਵਾਰ ਐਮ ਐਲ ਏ ਐਮ ਪੀ ਬਣ ਗਿਆ, ਇੱਕ ਵਾਰ ਮੁੱਖ ਮੰਤਰੀ ਬਣ ਗਿਆ, ਤਜਰਬਾ ਕਿੱਥੋਂ ਲੈ ਕੇ ਆਇਆ?
ਹਾਂ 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 ਹਾਂ
ਕਿਹੜੀ ਪੜ੍ਹਾਈ ਕੀਤੀ ਇਹਨੇ ਰਾਜਨੀਤੀ ਦੀ? ਤਜਰਬਾ ਤਾਂ ਮੇਰੇ ਕੋਲ ਬਹੁਤ ਹੈ। ਮੇਰੇ ਇੱਕ ਵਾਰ ਕੰਮ ਤਾਂ ਦਿਓ ਤਾਂ ਮੈਂ ਦੱਸਾਂ ਕਿਵੇਂ ਕੰਮ ਹੁੰਦੇ ਆ।
ਹੂੰ
ਮੈਂ ਤਾਂ ਦੋ ਚਾਰ ਮਿੰਟ ਦੇ ਨਿਬੇੜ ਕੇ ਪਰੇ ਕਰਦਾ।
ਹਾਂ
ਜਦੋਂ ਮੈਂ ਐਮ ਐਮ ਸੀ ਦਾ ਉਮੀਦਵਾਰ ਸੀ, ਮੈਂ ਸਵੇਰੇ ਨੌ ਵਜੇ ਨਗਰ ਨਿਗਮ ਦਫ਼ਤਰ ਜਾ ਕੇ ਬਹਿ ਜਾਂਦਾ ਸੀ।
ਹਾਂ
ਨੌ ਵਜੇ ਪੂਰੇ ਨਗਰ ਨਿਗਮ ਦੇ ਦਫ਼ਤਰ ਬਾਹਰ ਜਾਂਦੇ ਸੀ, ਪਹਿਲੇ ਮੈਂ ਜਾ ਕੇ ਬਹਿ ਜਾਂਦਾ ਲੋਕਾਂ ਦੇ ਕੰਮ ਕਰਾਉਣ ਵਾਸਤੇ।
ਹਾਂ
ਮੈਂ ਐਵੇਂ ਨਹੀਂ ਸੀ ਬਿਨਾਂ ਲਾਲਚ ਤੋਂ ਕੰਮ ਕੀਤੇ ਲੋਕਾਂ ਦੇ, ਲੋਕ ਯਾਦ ਵੀ ਕਰਦੇ ਮੈਨੂੰ।
ਹੂੰ ਹੂੰ
ਤਜਰਬੇ ਤੋਂ ਜਦੋਂ ਕਿਹੜੀ ਤਜਰਬਾ ਤਾਂ ਆਪੇ ਆ ਜਾਂਦਾ।
ਹੂੰ। ਨਹੀਂ, ਇੱਕ ਗੱਲ ਤਾਂ ਹੈਗੀ ਆ ਵੀ ਕਹਿੰਦੇ ਕੇਜਰੀਵਾਲ ਨੇ ਲੰਮਾ ਸਮਾਂ ਮੁੱਖ ਮੰਤਰੀ ਰਿਹਾ, ਉਹਨੂੰ ਹਿਸਾਬ ਆ ਕੰਮ ਕਿਵੇਂ ਲੈਣੇ ਆ।
ਉਹ ਹਿਸਾਬ ਸੁਭ ਕੋਈ ਨਹੀਂ, ਕੰਮ ਤਾਂ ਪਤਾ ਸਾਨੂੰ ਕਿਵੇਂ ਹੁੰਦੇ ਆ। ਕੰਮ ਕਿਹਨੇ ਕੰਮ ਦਾ ਆਈਏਐਸ ਪੀਸੀਐਸ ਅਫਸਰਾਂ ਨੇ ਕਰਨਾ ਹੁੰਦਾ, ਆਈਏਐਸ ਨੇ ਕਰਨਾ ਜਾਂ ਪੀਸੀਐਸ ਨੇ ਕਰਨਾ।
ਹਾਂ ਹਾਂ ਹਾਂ
ਹੋਰ ਉਹ ਸਾਰੀਆਂ ਸਕੀਮਾਂ ਘੜ ਕੇ ਲਿਆਂਦੇ, ਮੁੱਖ ਮੰਤਰੀ ਸਾਈਨ ਕਰਨੇ ਆ, ਯੈਸ ਨੋ ਕਰਨਾ ਹੁੰਦਾ ਬਸ, ਹੋਰ ਕੀ ਹੁੰਦਾ?
ਹਾਂ ਹਾਂ
ਹੋਰ ਕਿਹੜੇ ਤਜਰਬਾ, ਹੋਰ ਕਿਹੜਾ ਹੁੰਦਾ? ਤਜਰਬੇ ਦਾ ਤਾਂ ਬੈਠੇ ਆ ਸਾਰੇ ਉੱਥੇ।
ਹੂੰ। ਅਰਵਿੰਦ ਕੇਜਰੀਵਾਲ ਦੀਆਂ ਵੱਡੀਆਂ ਵੱਡੀਆਂ ਫੋਟੋਆਂ ਲੱਗੀਆਂ ਇੱਥੇ, ਉਹ ਕਾਹ ਤੋਂ ਲੱਗੀਆਂ?
ਹਾਂਜੀ ਹਾਂਜੀ। ਕਾਹਤੋਂ ਲੱਗੀਆਂ? ਬਲੈਕਮੇਲ ਕਰਨ ਵਾਸਤੇ ਲੱਗੀ ਆ, ਹੋਰ ਕੀ। ਮੇਰੀ ਗੱਲ ਸੁਣੋ, ਜਿਹੜੀ ਹਜ਼ਾਰ ਰੁਪਏ ਦੀ ਗਰੰਟੀ ਦਿੱਤੀ ਸੀ ਇਹਨਾਂ ਨੇ ਕੁੜੀਆਂ ਨੂੰ, ਲੇਡੀਜ਼ ਨੂੰ, ਉਹ ਕੇਜਰੀਵਾਲ ਨੇ ਦਿੱਤੀ ਹੈ, ਭਗਵੰਤ ਮਾਨ ਨੇ ਥੋੜ੍ਹੀ ਦਿੱਤੀ ਹੈ।
ਹਾਂ ਹਾਂ
ਉਹ ਤੇ ਕੇਜਰੀਵਾਲ ਦੀ ਲਿਖੀ ਹੋਈ ਹੈ।
ਹਾਂ
ਦੇ ਕੇਜਰੀਵਾਲ ਦੇਵੇ ਆਪਣੀ ਜੇਬ ਚੋਂ ਕੱਢ ਕੇ, ਦਿੱਲੀ ਚੋਂ ਕੱਢ ਕੇ ਦੇਵੇ। ਹੁਣ ਲੋਕਾਂ ਨੂੰ ਹਜ਼ਾਰ ਹਜ਼ਾਰ ਰੁਪਏ ਟੱਕਾ ਤੁਸੀਂ ਦਿਓ ਇਹਨਾਂ ਨੂੰ।
ਹਾਂ ਹਾਂ ਹਾਂ
ਕਿ ਭਗਵੰਤ ਮਾਨ ਦੀ ਗਰੰਟੀ ਨਹੀਂ ਆ, ਕੇਜਰੀਵਾਲ ਦੀ ਗਰੰਟੀ ਹੈ।
ਹਾਂ
ਅਸੀਂ ਭਗਵੰਤ ਮਾਨ ਨੂੰ ਕੁਛ ਨਹੀਂ ਕਰ ਸਕਦੇ, ਕੇਜਰੀਵਾਲ ਨੂੰ ਫੜ ਸਕਦੇ ਹਾਂ ਵੀ ਤੂੰ ਕੌਣ ਆਇਆ ਵੀ ਗਰੰਟੀ ਦੇਣ ਦਾ ਪੰਜਾਬ ਦੇ ਵਿੱਚ? ਤੂੰ ਦਿੱਲੀ ਦਾ ਮੁੱਖ ਮੰਤਰੀ, ਦਿੱਲੀ ਜਾਏ ਜਾ ਕੇ, ਇੱਥੇ ਹੀ ਕਰਨਾ ਹੈ ਤੂੰ।
ਹਾਂ। ਜੇ ਕੇਜਰੀਵਾਲ ਦੇ ਆਏ, ਕੇਜਰੀਵਾਲ ਦੇ ਚਿਹਰੇ ਨਾਲ ਚੋਣਾਂ ਲੜੀਆਂ ਸਤਾਈ ਦੇ ਵਿੱਚ ਕਿੰਨੀਆਂ ਸੀਟਾਂ ਆਉਣਗੀਆਂ?
ਪੰਜਾਬ ਦੇ ਵਿੱਚ ਜੇ ਕੇਜਰੀਵਾਲ ਨਾ ਆਇਆ ਤਾਂ ਬੇੜਾ ਗਰਕ ਹੈ।
ਹਾਂ, ਅੱਛਾ।
ਹਾਂਜੀ ਹਾਂ, ਜੇ ਕੇਜਰੀਵਾਲ ਨਹੀਂ ਆਂਦਾ ਫਿਰ ਤੇਈ, ਬਾਈ, ਪੱਚੀ।
ਹਾਂ, ਅੱਛਾ ਜੀ।
ਹਾਂ ਹਾਂ, ਇਸ ਤੋਂ ਵੱਧ ਨਹੀਂ। ਪੱਚੀ ਤਾਂ ਮੈਂ ਤੁਹਾਨੂੰ ਬਹੁਤ ਮੈਕਸਿਮਮ ਕਹਿ ਰਿਹਾ, ਜੇ ਸੁਧਰ ਗਏ ਤਾਂ, ਜੇ ਵਰਕਰਾਂ ਦੇ ਇਹਨਾਂ ਨੇ ਹੱਥ ਫੜ ਲਿਆ ਤਾਂ।
ਹਾਂ ਹਾਂ।
ਐਵੇਂ ਨਹੀਂ, ਐਵੇਂ ਤਾਂ ਦੋ ਚਾਰ ਤੇ ਖੜ ਜਾਣਗੇ।
ਇਹ ਉਹ ਤਾਂ ਕਹਿੰਦੇ ਵੀ ਲੋਕ ਦੁਬਾਰਾ ਸਰਕਾਰ ਬਣਾ ਰਹੇ ਆ ਸਾਡੀ।
ਬਣਾ ਲੈਣਗੇ ਫਿਰ ਤਾਂ ਕੀ ਹੋ ਗਿਆ, ਬਣਾ ਦਿਓ ਇਹਨਾਂ ਦੇ ਕਹਿ ਕੇ। ਮੈਂ ਤਾਂ ਨਹੀਂ ਕਹਿੰਦਾ ਬਣ ਜਾਏਗੀ ਸਰਕਾਰ, ਜੋ ਮੇਰੇ ਵਿਊਜ਼ ਹੈ, ਮੇਰੇ ਵਿਚਾਰ ਹੈ, ਬਾਈ, ਤੇਈ, ਪੱਚੀ, ਇਸ ਤੋਂ ਵੱਧ ਨਹੀਂ ਹੈ।
ਹਾਂ ਹਾਂ
ਉਹ ਵੀ ਜੇ ਵਰਕਰ ਨੂੰ ਲੈ ਲੈਣਗੇ ਤਾਂ।
ਹੂੰ
ਜਿਹੜੇ ਨਾਰਾਜ਼ ਵਰਕਰ ਫਿਰਦੇ ਪਏ ਆ, ਸਾਰੇ ਵਰਕਰ ਹੌਲੀ ਹੌਲੀ ਕਰਕੇ ਬਾਹਰ ਨਿਕਲ ਰਹੇ ਆ।
ਹਾਂ।
ਇਹ ਇਹ ਹੋਏਗਾ ਕੰਮ ਖਰਾਬ ਹੋਏਗਾ ਇਹਨਾਂ ਦਾ।
ਜੋਤੀ ਆਪਣਾ ਮਲਹੋਤ ਜਿਹੜੀ ਮਲਹੋਤਰਾ ਸੀ ਲੜਕੀ, ਪ੍ਰੀਤੀ ਮਲਹੋਤਰਾ, ਉਹਨਾਂ ਨੇ ਉਹ ਅਕਾਲੀ ਦਲ 'ਚ ਆਵੜੇ।
ਪ੍ਰੀਤੀ ਮਲਹੋਤਰਾ ਸਾਡੀ ਭੈਣ ਸੀ ਉਹ ਤੇ ਠੀਕ ਹੈ, ਚੰਗਾ ਕੀਤਾ, ਪਰੇਸ਼ਾਨ ਸੀ ਅਗਲੀ, ਨਹੀਂ ਬਰਦਾਸ਼ਤ ਕਰ ਸਕੀ, ਚਲੀ ਗਈ ਅਗਲੀ।
ਹਾਂ ਹਾਂ ਹਾਂ
ਉਹਨੂੰ ਕੇਜਰੀਵਾਲ ਬਿਲਕੁਲ ਹੀ ਪਸੰਦ ਨਹੀਂ ਹੈ, ਕੇਜਰੀਵਾਲ ਨੀਤੀਆਂ ਬਿਲਕੁਲ ਪਸੰਦ ਨਹੀਂ ਹੈ, ਚਲੀ ਗਈ ਅਗਲੀ। ਠੀਕ ਕੀਤਾ, ਵਧੀਆ ਕੀਤਾ, ਬਹੁਤ ਵਧੀਆ ਕੀਤਾ। ਉਹ ਤਾਂ ਇੱਜ਼ਤਮੰਦ ਹੈ ਨਾ, ਘੱਟੋ ਘੱਟ ਬਾਦਲ ਨੇ ਉਹਦੀ ਰਿਸਪੈਕਟ ਤਾਂ ਕੀਤੀ ਹੈ, ਇਹਨਾਂ ਨੇ ਕੀ ਰਿਸਪੈਕਟ ਕੀਤੀ ਉਹਦੀ?
ਹੂੰ ਹਾਂ, ਠੀਕ ਹੈ।
ਹਾਂ, ਜਿਹੜੀ ਜ਼ਮੀਨ ਤੇ ਲੇਡੀਜ਼ ਬੈਠ ਗਈ, ਇਸ ਤੋਂ ਵੱਧ ਹੋਰ ਕੀ ਡਿਸਰਿਸਪੈਕਟ ਹੋਏਗੀ ਉਹਦੀ?
ਹਾਂ ਹਾਂ
ਜ਼ਮੀਨ ਤੇ ਜਿਹੜੀ ਜਨਾਨੀ ਬੈਠ ਜਾਵੇ ਆਪਣੇ ਹੱਕਾਂ ਵਾਸਤੇ, ਆਪਣੇ ਪੰਜਾਬ ਦੇ ਹੱਕਾਂ ਵਾਸਤੇ, ਉਸ ਤੋਂ ਵੱਧ ਹੁਣ ਦੱਸੋ ਕੀ ਜਲੀਲ ਕਰੋਗੇ ਇਸ ਤੋਂ ਵੱਧ?
ਹਾਂ ਹਾਂ। ਹੁਣ ਤੁਸੀਂ ਲੁਧਿਆਣੇ ਦੇ ਲੋਕਾਂ ਨੂੰ ਕੀ ਕਹੋਗੇ ਅੱਜ?
ਲੋਕਾਂ ਦੇ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਆਸ਼ੂ ਨੂੰ ਜਿਤਾਓ।
ਹਾਂ
ਆਸ਼ੂ ਬੰਦਾ ਵਧੀਆ, ਬਹੁਤ ਵਧੀਆ ਬੰਦਾ, ਇਹ ਤੁਹਾਡੇ ਕੰਮ ਆਊਗਾ।
ਹਾਂ।
ਜੇ ਨਹੀਂ ਕੰਮ ਆਏਗਾ, ਦੋ ਹਜ਼ਾਰ ਸਤਾਈ 'ਚ ਮੈਂ ਇਹਦੇ ਹੱਕ 'ਚ ਨਹੀਂ ਆਉਣਾ, ਬਿਲਕੁਲ ਨਹੀਂ ਆਉਣਾ।
ਤੇ ਆਮ ਆਦਮੀ ਪਾਰਟੀ ਬਾਰੇ ਕੀ ਕਹੋਗੇ?
ਆਮ ਆਦਮੀ ਪਾਰਟੀ ਦਾ ਛੱਡੋ ਜੀ, ਮੱਥਾ ਟੇਕਦੇ ਹਾਂ ਆਮ ਆਦਮੀ ਪਾਰਟੀ ਨੂੰ, ਹੱਥ ਜੋੜਦੇ ਹਾਂ, ਬੇਨਤੀ ਕਰਦੇ ਹਾਂ, ਆਪੇ ਆਪ ਚਲੇ ਜਾਓ, ਨਹੀਂ ਤਾਂ ਪਛੱਤਰ ਖਾ ਕੇ ਜਾਓਗੇ।
ਜੀ, ਬਹੁਤ ਬਹੁਤ ਧੰਨਵਾਦ।
ਹਾਂ, ਧੰਨਵਾਦ ਜੀ, ਧੰਨਵਾਦ। ਓਕੇ ਜੀ, ਓਕੇ, ਬਹੁਤ ਬਹੁਤ ਧੰਨਵਾਦ ਜੀ।